ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਅੱਜ ਦੇ ਨਵੇਂ ਘੈਂਟ ਜਿਹੇ ਬਲੌਗ ਵਿੱਚ। ਰਾਵੇ ਗੱਡੀ ਡਾਉਣ ਦਿਆ ਵੱਡਾ ਉਧਰ ਨੂੰ ਗਿਆ ਜੇ। ਧੁੱਪ ਅੱਜ ਨਿਕਲੀ ਪੂਰੀ, ਧੁੱਪ ਨਿਕਲੀ ਪੂਰੀ ਫੁੱਲ। ਮੇਰਾ ਗੁੱਡਾ ਲਿਆ ਪਾੜਤਾ ਇਹਨੂੰ ਤੇ ਕੀ ਲੋਸ ਕੱਢਿਆ ਦਾ ਕਹਿਣਾ ਆਇਆ ਤੂੰ ਵੀ।
ਮੈਂ ਤਪਾ ਤੋਂ ਜ਼ਹਿਰੀਲਾ ਆ।
ਮੈਂ ਲੈ ਹੈ ਟੇਪ ਮੰਮਾ, ਟੇਪ ਲਾ ਲਾ ਜੋੜ ਹੁੰਦੇ ਇੱਥੋਂ। ਜਾ ਮੰਮਾ ਟੇਪ ਹੀ ਲੈ ਆਇਆ। ਕੀ ਜਲੂਸ ਕੱਢਿਆ ਗੁੱਡੇ ਦਾ ਹੈਂ?
ਮਮਾ, ਟੇਪ ਨਹੀਂ ਹੈਗੀ ਭਰਾਵਾ। ਟੇਪ ਨਹੀਂ ਹੈਗੀ, ਤੂੰ ਵੀ ਨਹੀਂ ਦੇਣਾ ਮਮਾ ਉਧਰ ਵਾਲੀ। ਹਾਂ।
ਮੈਂ ਨਹੀਂ ਦੇਣੀ, ਮੇਰੀ ਹੈਗੀ ਨੀ ਸਾਲਿਆ। ਮੈਂ ਮੇਰੀ ਹੁੰਦੀ ਤੇ ਮੈਂ ਦੇ ਦੇਣੀ।
ਯਾਰ ਤੇਰੀ ਆ।
ਉਹ ਮੇਰੀ ਨੀ, ਇਹਨੂੰ ਕੋਈ ਇਹਨੂੰ ਦੱਸ ਯਾਰ।
ਓਏ, ਮੈਂ ਤੈਨੂੰ ਇੱਕ ਜੋਕ ਸੁਣਾਵਾਂ।
ਹੂੰ।
ਇਹ ਅੰਜਲੀ, ਮੈਂ ਤੁਝੇ, ਤੂੰ ਮੁਝੇ, ਮੈਂ ਤੁਝੇ, ਤੂੰ ਮੁਝੇ। ਅਰੇ ਅੰਜਲੀ, ਅੰਜਲੀ, ਮੈਂ ਤੁਝੇ, ਤੂੰ ਮੁਝੇ, ਮੈਂ ਤੁਝੇ।
ਨੂਰੇ, ਮੇਰੀ ਗੁੱਡੀ don't ਤੇ ਹੈਲਪ ਕਰੇਗਾ?
ਲੈ ਤੇ ਨਹੀਂ ਉੜਦੀ।
ਬਾਟੀ ਸਾਰੀ ਗੁੱਡੀ ਆ।
ਲੈ ਤਾਰੀ ਲੈ।
ਲੈ ਰੋਵਿਆ ਈ।
ਮੰਮੀ, ਦਿਲ ਨੂਰੇ, ਮੇਰੀ ਗੁੱਡੀ ਪਾੜਤੀ ਆ।
ਆਪਾਂ ਚੱਲੇ ਮਿੱਤਰੋ ਥੱਲੇ।
ਹੁੰਦੀ
ਨਹੀਂ ਆਉਂਦੀ।
ਹਾਂ, ਨੂੰ ਤੁਰੀ ਹੁੰਦਾ ਨਾ ਵੇਖੋ।
ਪੌਣ ਉਹ ਤੇ ਚੜਿਆ ਗੁੱਡੀ ਡਾਉਣ ਤੇ ਫਿਰ ਉਤਰ ਗਿਆ ਈ।
ਓਏ ਆਇਆ, ਵੇਖਿਆ ਕਿੰਨੇ ਚਿਰ ਦਾ ਮੇਲਾ ਆ।
10 ਤਰੀਕ ਦਾ ਵਾ, ਆਪਾਂ ਵੇਖਾਂਗੇ ਮੇਲਾ, ਵਿਖਾਵਾਂਗੇ ਨਾਲੇ। ਚੱਲ ਵੇਖ ਲਾ। ਕਰਨ ਘਰੇ ਚੱਲੀਏ, ਚਾਚੇ ਘਰੇ।
ਨਹੀਂ।
ਮੰਨਿਆ ਕਰ।
ਆਉਂਦਾ ਉਦਾਂ ਕੇ ਆਵਾਂਗੇ ਮਨੇ ਕੋਲ।
ਚੱਲ ਚੱਲ ਜਾਂਦੇ ਆ। ਲੈ ਭੱਜਾ ਜਾਂਦਾ ਵਾ।
ਸਤਿ ਸ੍ਰੀ ਅਕਾਲ ਜੀ।
ਔੜਾ ਕੁੱਤਾ ਮੁੰਡਾ ਓਏ ਨਾ। ਮੰਮੀ ਰਾਜੀ?
ਹਾਂਜੀ।
ਕਦੋਂ ਆਇਆ ਬਾ ਡੈਡੀ?
ਹੈਂ?
ਡੈਡੀ ਠੀਕ ਆ?
ਗੁਰਪ੍ਰੀਤ ਗਏ।
ਅੱਛਾ, ਅੱਜ ਹੋਣੇ ਮੈਂ ਵੇਖਿਆ ਨੀ ਮੈਨੂੰ।
ਚੱਲ ਆ ਚੱਲੀਏ, ਕੋਠੇ ਤੇ ਚੱਲਿਆ।
ਉਧਰ ਵੇਖੇ ਨਹੀਂ ਸਾਲਾ।
ਲੈ ਚੱਲੇ ਅਸੀਂ ਵਾਧੂ ਰਾਂ, ਵਲੌਗ ਵੀ ਬਣਾਇਆ ਸੀ। ਤੁਰਿਆ ਚੱਲਣ, ਚੱਲ ਚੱਲ ਜਾਂਦੇ। ਓਏ ਅਰਸ਼ ਹੁਣੀ ਤੇ ਪੇਪਰ ਦੇਣ ਸੱਚ ਗਏ ਆ। ਪਵਨ ਵੀ ਨੀ ਚੜਿਆ, ਪਵਨ ਗੁੱਡੀ ਡਾਉਣ ਦੇ ਉੱਤਰ ਗਿਆ ਯਾਰ। ਕੁਰਸੀ ਜਿਹੀ ਪਤਾ ਨੀ ਕਿੱਥੇ ਇਹਨਾਂ ਡਾਈ ਹੁੰਦੀ ਆ।
ਆ ਵੀ ਇਹਨਾਂ ਦਾ।
ਆਇਆ ਆਇਆ, ਕੀ ਬਣਾਇਆ ਹੈ? ਚੈੱਕ ਕਰ, ਮਾਹੌਲ ਚਾਲ ਚੈੱਕ ਕਰੋ ਤੁਸੀਂ।
ਓਏ, ਸਭ ਨਾ ਵਿਆਹੀ।
ਕਿੱਥੇ ਆ ਉਹ? ਖਾਲੀ ਪਿੰਨੇ ਦਾ ਕੀ ਕਰਨਾ ਈ?
ਵਿਆਹ ਨਹੀਂ ਦੇ ਲੋ। ਪਾ ਜੇਬ ਚ,
ਉਹਨਾਂ ਨੇ ਡਾਉਣੀ ਹੋਣੀ, ਰਹਿਣ ਦੇ ਵਿਚਾਰਿਆਂ ਦੀ ਤੇ।
ਰੱਖ ਲਾ ਜੇਬ ਚ ਸਾਲਿਆ, ਇਹ ਨੀ ਵੇਖੀ ਹੁੰਦਾ।
ਔਰ ਉਹ ਰਹਿਣ ਦੇ ਵਿਚਾਰਿਆਂ ਨੇ।
ਆ ਡੋਰ ਵੇਖ ਨਾ ਕਿੰਨੀ।
ਕਦੀ ਵੇਖੀ ਨੀ ਇੰਨੀ ਡੋਰ।
ਵੇਖੀ ਸਾਲਾ, ਕੱਟੂ ਲਿਆਂਦੀ, ਪੇਟੀ ਲਿਆਂਦੀ। ਮੈਂ ਕਿਹਾ ਦਾਨ ਦੂਨ ਕਰ ਦੇਣ।
ਲਾਈਟ ਜਗਦੀ ਵਿੱਚ ਓਏ।
ਹੈਂ? ਹਾਂ, ਕੀ ਗੱਲ ਬੱਬੇ? ਆਇਆ।
ਆਇਆ।
ਜਗਨ ਦੀ ਲਾਈਟ ਏ। ਆ ਕੱਲੀ ਨੀਲੀ ਹੀ ਜਗਦੀ ਆ। ਹੈਂ ਓਏ?
ਇੱਧਰ ਆ ਬਾਏ।
ਓਏ ਆ ਚੱਲੀਏ ਘਰੇ, ਚੱਲਿਆ ਈ ਮੈਂ। ਆਇਆ। ਨਾ ਚੁੱਕ ਲੈਣੀ ਕੈਂਬੋ ਸੋਹਣੀਏ। ਆਇਆ, ਡਰਦਾ ਹੋਣਾ ਤੂੰ ਕੁੱਤਿਆਂ ਤੋਂ। ਆਇਆ।
ਮਾਮਾ ਆਇਆ ਨਾ, ਲੱਤ ਲੁੱਤ ਵੱਢ ਦੇ।
ਇੱਧਰਲੇ ਪਾਸੇ ਆ।
ਕੁਸੋ ਕੁੱਟ ਗਿਆ ਈ।
ਉਹ ਇੱਧਰ ਆ, ਗੁੱਡੇ ਬਾਅਦ ਚ ਵੇਖ।
ਗੁੱਡਾ ਗਿਆ ਈ।
ਨਹੀਂ ਕਹਾਣੀ ਆਂਦੀ।
ਉਹ ਛੋਟ ਟੁੱਟ ਗਈ।
ਓਏ ਆਇਆ ਮਾਮਾ। ਲੈ, ਡਰਦਾ ਕਿਉਂ ਆ ਸਿੰਘ?
ਉਹ ਨਹੀਂ ਕਿਹਾ ਕੁੱਤੇ ਨੇ ਮੈਨੂੰ।
ਕੌਣ ਨਹੀਂ ਆਂਦਾ, ਤੂੰ ਐਵੇਂ ਡਰਦਾ ਉਹਦੇ।
ਆ, ਰਾਣੀ ਚਾਚੀ ਘਰੇ ਚੱਲੀ ਹੁਣ।
ਚੱਲ ਆ।
ਜੱਗ ਲੋ ਮੱਗ ਲੋ, ਬੰਦੇ ਗਏ ਕੰਮ ਤੇ ਤੇ ਬੁੱਢੀਆਂ ਨੂੰ ਠੱਗ ਲੋ।
ਗੰਜੂ ਕਿੱਥੇ ਗਿਆ ਹੋਊਗਾ?
ਕੰਮ ਤੇ ਗਿਆ ਹੋਊਗਾ।
ਉਹ ਗੁਰਦੁਆਰੇ ਸੇਵਾ ਕਰਨ ਦੇ, ਗੁਰਦੁਆਰੇ ਕਰਨ ਦੇਣੇ ਸੇਵਾ ਬੱਬੇ ਭਾਜੀ।
ਬੁੱਢੇ ਥੋੜੇ ਨਾ ਤੇਰੇ ਗਿਆ ਹੋਊ। ਅੱਛਾ।
ਓ ਕਾਲ, ਓ ਚਾਚਾ ਕਿਵੇਂ ਆ ਸਿੰਘ? ਕਿਵੇਂ ਆ ਸਿੰਘ?
ਚਾਚਾ, ਤੇਰੀਆਂ ਤੇ ਲੱਤਾਂ ਹੀ ਬੜੀਆਂ ਪਤਲੀਆਂ ਜਿਹੀਆਂ, ਮੱਥਾ ਵੀ ਨੀ ਟੇਕਿਆ ਜਾਂਦਾ।
ਚਾਚਾ ਕਿਵੇਂ ਆ ਸਿੰਘ? ਹੈਂ?
ਵਧੀਆ ਵਧੀਆ।
ਹੋਰ ਦੱਸੋ ਕੋਈ ਗੱਲਬਾਤ? ਅੱਛਾ, ਹਾਂ ਕਰ।
ਕਿੱਥੇ ਗਿਆ ਪਾਪਾ? ਵਾ ਫਿਰਨ ਗਿਆ ਚਾਚੀ, ਉੱਤੇ ਵਾਂਗੂ ਫਿਰਦਾ ਰਹਿੰਦਾ। ਆਏ ਲੈ ਲਈ।
ਚੱਲ ਚੱਲੀਏ ਫਿਰ। ਭੈਣ। ਕੀ ਗੱਲ ਆ ਬੱਬੇ?
ਬੱਬੇ ਧੱਕਾ ਹੁੰਦਾ।
ਕਿੱਥੇ ਧੱਕਾ ਹੁੰਦਾ ਬੱਬੇ ਭਾਜੀ?
ਬੱਬੇ ਵੇ ਉਹ ਤੇਰੀ ਭੈਣ ਦੀ ਹੱਥ ਵੱਜ ਗਿਆ।
ਓਏ ਲੈ ਥੱਲੇ ਉਤਰ ਜਾਣਾ।
ਆਇਆ ਪਾਣੀ ਪੀ।
ਹੈਂ? ਕੀ ਆ, ਮੈਂ ਜਾਣਾ ਉੱਤੇ। ਵੱਡੇ ਕੰਮਾਂ ਵਿੱਚ ਚੱਲਣੇ ਸਾਲਾ ਗੁਣੇ। ਆਇਆ ਮੜਾ ਗੁੱਡਾ ਡਾਉ ਜਾਈ। ਓ ਕਾਲੇ, ਹਵਾ ਨੀ, ਹਵਾ ਵੱਧ ਵਗੰਦੀ ਆ ਨਾ ਬਾਬੇ।
ਲੈ ਵੀ ਯਾਰ, ਥੱਲੇ ਚਲ ਗਈ।
ਅੜ ਗਈ ਆ।
ਨਹੀਂ ਪਾੜੀ। ਮੰਮੀ, ਆ ਦੇ ਲਾ ਤੇ ਰਾਈ ਜਾਂਦਾ ਈ ਉਹ ਗੁੱਡੀ ਮੇਰੀ ਤੋੜਦੀ ਲਿਆ। ਸਾਈ ਟੱਟ ਜਾ ਭਰਾਵਾ ਤੂੰ। ਅੱਗੇ ਮੈਨੂੰ ਟੱਪ ਬੜਾ ਚਾਹੀਦਾ ਈ ਮੰਜੇ ਤੇ।
ਓ ਕਿਤੇ
ਆਏ।
ਦੇ।
ਉਹਦੀ ਗੁੱਡੀ ਫੜਨੀ ਇਹਨੇ ਥੱਲੇ ਗਈ ਤੇਰੇ ਵਾਲੀ ਗੁੱਡੀ ਫੜਨੀ ਆ।
Okay bro.
ਫੜਿਆ।
ਮੈਂ
ਕੰਨਾ ਲਵਾ ਕੰਨਾ। ਹਾਏ ਹਾਏ ਹਾਏ।
ਆਓ ਤਾਂ ਪੜਕੀ।
ਕੀ ਕਰਨਾ, ਡਾਂਗ ਲੈ ਕੇ ਆ ਗਿਆ ਵਾਂ। ਓਏ ਇੱਧਰ ਨੂੰ ਕਰ, ਉਡਾਤੀ ਉਹ ਸਿੰਘ ਨੇ। ਹਾਏ ਹਾਏ, ਕਿੱਦਾਂ ਖਲੋਤਾ ਸਾਲਾ। ਉਡਾਤੀ ਉਹਨੇ। ਇੱਧਰ ਨੂੰ ਲਮਕਾ ਕੰਨਾਂ ਦੇਵਾਂ ਸਿੰਘ। ਓਏ ਓਏ ਓਏ, ਉਹ ਉੱਤੇ ਚੱਲ, ਤੇਰੀ ਮੰਮੀ ਉਤਰ ਗਈ।
ਚੱਲ ਛੱਡ।
ਉਹ ਉੱਤੇ ਜਾ ਕੇ ਕਰ। ਹੈਂ,
ਇਤਨਾ ਇਹਨੇ ਰੋਣਾ, ਇਤਨਾ ਇਹਨੇ ਰੋਣਾ।
ਉਹ ਲਿਆ ਕੰਨਾਂ ਦੇਵਾਂ
ਨਹੀਂ, ਉਹ ਨਹੀਂ ਮੰਨਦਾ ਸਾਲਾ।
ਸਿੰਘ।
ਉਹ ਚੱਲ ਛੱਡ। ਗੁੱਡੀ ਕਿਹੜਾ ਉੱਡਣ ਦੀ ਆ? ਤਾਂ ਵੀ ਨਹੀਂ ਦਿੱਤੀ। ਉਹ ਜਾ, ਉੱਡਦੀ ਨਹੀਂ, ਉੱਡਦੀ ਨਹੀਂ, ਉੱਡਦੀ ਨਹੀਂ, ਜਾਚ ਨਹੀਂ, ਉਹ ਜਾਚ ਨਹੀਂ ਹੈਗੀ।
ਡਾਂਗ ਨਾ ਉੱਤੇ ਰੱਖਤੀ।
ਉਹ ਗੁੱਡੀ ਨਹੀਂ ਉੱਡਦੀ।
ਗੱਡੀ ਨਹੀਂ ਉੜਦੀ,
ਓਏ ਗੁੱਡੀ ਨਹੀਂ ਅੜਦੀ ਏ, ਗੁੱਡੀ ਨਹੀਂ ਅੜਦੀ ਏ, ਗੁੱਡੀ ਨਹੀਂ ਅੜਦੀ ਏ, ਏ ਗੁੱਡੀ ਨਹੀਂ ਅੜਦੀ, ਗੁੱਡੀ ਨਹੀਂ ਅੜਦੀ
ਗੁੱਡੀ ਨਹੀਂ ਉੜਦੀ, ਗੁੱਡੀ ਨਹੀਂ ਉੱਡਣ ਦੀ ਤੇ ਉੱਤੋਂ ਆ ਗੁੱਡੀ ਨਹੀਂ ਉੜਦੀ।
ਏ, ਤਾਂ ਗੁੱਡੀ ਨਹੀਂ ਅੜਦੀ ਏ, ਗੁੱਡੀ ਨਹੀਂ ਅੜਦੀ, ਗੁੱਡੀ ਨਹੀਂ ਅੜਦੀ, ਗੁੱਡੀ ਨਹੀਂ ਅੜਦੀ, ਗੁੱਡੀ ਨਹੀਂ ਅੜਦੀ, ਗੁੱਡੀ ਨਹੀਂ ਅੜਦੀ।
ਊ ਊ ਊ ਊ ਊ। ਆਇਆ ਕੋਠੇ ਤੇ ਜਾ ਕੇ, ਕੋਠੇ ਤੇ ਸਤਾਉਂਦੇ ਆ ਜਾ। ਆਏ ਮੁੰਡੇ ਦਾ ਗੁੱਡਾ ਨਹੀਂ ਉੜਦਾ। ਆਏ ਉਡਾਤਾ ਹੀ ਬਾਹਰ, ਥੋੜਾ ਬਹੁਤ ਉਡਾਤਾ ਹੀ, ਉਡਾਤਾ ਹੀ। ਮੁੰਡੇ ਤੋਂ ਗੁੱਡਾ ਨਹੀਂ ਉੜਦਾ। ਤੇਰੀ ਕਿਤੇ ਪਿੰਨੀ, ਤੇਰੀ ਕਿਤੇ ਪਿੰਨੀ,
ਓਏ ਓ ਟੱਟੀ ਟੱਟੀ ਓ ਟੱਟੀ।
ਤੇਰੀ ਕਿਤੇ ਕਹਿ। ਚਾਚਾ ਸਾਧ ਕੁੜੀ ਆ ਵਾ। ਚਾਚਾ ਸਾਧ, ਚਾਚਾ ਸਾਧ, ਚਾਚਾ ਸਾਧ। ਉਡਾਤੀ ਥੋੜੀ ਕੁ, ਉਡਾਤੀ ਥੋੜੀ ਕੁ। ਉਹ ਟੁੱਟ ਗਈ, ਟੁੱਟ ਗਈ। ਹਾਏ, ਮੁੰਡੇ ਤੋਂ ਗੁੱਡੀ ਨਹੀਂ ਉੜਦੀ।
ਲੈ ਵੀ ਆ ਨਾਨੀ, ਆ ਮੰਮੀ।
ਨਾਨੀ ਦਾ ਚੇਲਾ, ਨਾਨੀ ਦਾ ਚੇਲਾ।
ਤੈਂ ਤੇ ਦਾਦੀ।
ਗੁੱਡ ਜੌਬ, ਗੁੱਡ ਜੌਬ ਹੋ ਜਾ ਏ।
ਆ ਮੰਮੀ, ਜਲਾ ਗੁੱਡੀ ਨਹੀਂ ਡਾਲਦੀ ਹੁੰਦੀ ਆ। ਆ ਟੋਲੀ ਜਾਂਦਾ ਹੀ ਤੋਰਾ ਆ ਨਾ, ਉਹ ਗੁੱਡੀ ਤੋਰਾ ਜਾਂਦੀ।
ਥੱਲੇ ਚਲ ਗਿਆ, ਥੱਲੇ ਚਲ ਗਿਆ। ਆਵੇ ਲੈ ਕੁੜੀ ਦਾ ਚਾਚਾ ਸਾਹ ਲਾ ਕੇ ਤੇ ਫੇਰ ਵਧਾਲ ਹੁੰਦਾ ਹੈ। ਚਲ ਗਿਆ ਗਵਾਏ ਗੱਲ ਰੁਕ ਜਾਈਏ ਆਪਾਂ ਵੀ ਜਾਂਦੇ ਥੱਲੇ।
ਫੇਰ ਸਿੰਘ ਹੋ ਹੀ ਗਿਆ ਗੁੱਡੇ ਡੀ ਕਰਨ ਦੇ, ਡੀ ਕਰਨ ਦੇ। ਬੜਾ ਕੁੱਤਾ ਬੰਦਾ ਏ। ਓਏ ਹਰਨੂਰ ਓਏ, ਆਇਆ ਆਇਆ, ਉੱਤੇ ਆਇਆ, ਉੱਤੇ ਆਇਆ।
ਚੁੱਪ ਕਰ ਜਾ, ਮੈਨੂੰ ਕੁਝ ਜਾਣਾ ਹੀ। ਜਾ ਤੂੰ ਜਾ।
ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ। ਆਏ ਓ ਚਾਚਾ ਸਾਧ, ਚਾਚਾ ਸਾਡਾ ਆ ਹੀ ਦਿੰਦਾ ਈ।
ਲੈ ਮੰਮੀ, ਓਏ ਆ ਗਿਆ ਈ ਆ।
ਆਇਆ ਡਾਲਾ ਸਾਲਾ, ਮੈਂ ਤੈਨੂੰ ਮੈਂ ਡਾਉਂਦੇ ਵੇਖਾਂ ਤੈਨੂੰ ਬਸ।
ਆਏ ਵੇਖੀ ਨਾ ਗੱਡੀ ਕਿਸੀ।
ਆਹੋ ਤਾਂ ਢਿੱਲ ਵੀ ਛੱਡ ਨਾ, ਢਿੱਲ ਛੱਡ।
ਆਏ ਓਏ।
ਢਿੱਲ ਜਾ, ਛੱਡ ਦੇ, ਡਾ ਕੇ ਰੱਖ।
ਉਹ ਸਿੰਘ ਨਿਹਾਲ ਹੋ ਜਾਵੇ।
ਚੱਲ ਚੱਲ, ਡਾ ਡਾ ਡਾ।
ਆਇਓ ਪਿੱਛੇ ਗਲੁੰਜਲ ਕੱਢਣ ਨੂੰ ਹਨਾ ਏ।
ਅੱਜ ਉਹ ਡਾਦੀ ਉਹ ਗੁਰੂਆ ਮਾਮੇ ਨੇ ਕੰਨੀ ਤੇ ਢਾਦੀ।
ਉਦਾਂ ਨਹੀਂ ਉੱਡਣੀ ਸਿੰਘ।
ਡਾ ਡਾ ਡਾਰੇ ਜਾਣ।
ਤੇ ਢਿੱਲ ਛੱਡ, ਢਿੱਲ।
ਓ ਢਿੱਲ ਛੱਡ, ਢਿੱਲ, ਢਿੱਲ ਛੱਡ,
ਪੂਰਾ ਉੱਜਣ ਡਾ।
ਓਏ ਓਏ ਢਿੱਲ।
ਢਿੱਲ ਛੱਡ ਦੇ, ਢਿੱਲ ਛੱਡ, ਢਿੱਲ ਛੱਡ, ਢਿੱਲ ਛੱਡ।
ਚੱਲ ਚੱਲ, ਡਾ ਡਾ। ਦਿਖਾਈ ਚੱਲ ਮਾੜੀ ਮਾੜੀ, ਮੈਂ ਵੀ ਵੇਖਣੀ ਆ ਡਾਵੇ।
ਲਾ ਮੈਂ ਰਹਿ ਗਿਆ ਬ్రో।
ਨਹੀਂ, ਤੈਨੂੰ ਨਹੀਂ ਉਡਾਉਣੀ ਦੇਣੀ।
ਕਿਉਂ ਮਾਂ ਖਾਣੀਆਂ ਖਾਣੀਆਂ ਕਿੰਨੇ ਫਿਰ?
ਲੈ।
ਮੈਂ ਤੈਨੂੰ ਮੰਮਾ ਚਿੱਟਾ ਗੁੱਡਾ ਦਿੱਤਾ, ਤੂੰ ਡਾਉਨ ਨਹੀਂ ਦਿੰਦਾ।
ਮਾਮਾ ਰੋਜਾ ਲੈ, ਖਿੱਚੀ ਜਾਂਦਾ ਆ।
ਚਾਚਾ ਸਾਧ ਬੜਾ ਕੁੱਤਾ ਹੋ ਗਿਆ।
ਪਿੰਨੀ ਲੈ ਕੇ ਆਵਾਂ ਮੈਂ ਆਪਣੀ।
ਲਾ ਡਾਉਨ ਤੇ ਦੇ ਥੋੜਾ ਜਿਹਾ।
ਲਿਆ, ਲੈ ਗਿਆ। ਲੈ ਓਏ ਓਏ, ਜਲਦੀ ਚੁੱਕ ਦੇ, ਚੁੱਕ ਦੇ ਉੱਤੇ।
ਉਧਰ ਕਰ ਸਾਲਿਆ।
ਚੂਈ
ਇਹ ਮੁੰਡੇ ਨੂੰ ਲੈਣ ਤੇ ਪੰਨੀ ਚੈੱਕ ਕਰ ਪੰਨੀ।
ਰੋਜਾ ਰੋਜਾ ਸਾਲਾ, ਇਤਨੇ ਡਰੂੰਗਾ ਨਹੀਂ ਤੇ ਲਾਤੇ ਆਣੀ ਆ।
ਚਾਚੇ ਸਾਧ ਦਿਖਿਆ, ਚੈੱਕ ਕਰ ਓਏ। ਕਿੱਥੇ ਕਿੱਥੇ ਸੁੱਟਤੀ ਇਹਨੇ?
ਛੱਡ ਸਾਲਿਆ।
ਓਏ ਉਹ ਚੁੱਕ ਲਾ।
ਹਾਂ, ਜੇ ਕਰਨਾ ਹੈ ਤੇ ਮੈਨੂੰ ਦੱਸ ਦੇਣਾ। एलसी के गुड्डा तो क्या हुआ?
ਸਾਲੇ ਦਾ ਗਾਣਾ ਵੇਖ ਲੋ।
ਐਲਸੀ ਤੇ।
ਸਿੰਘ ਉਹ ਖਿੱਚ ਲਾ, ਖਿੱਚ ਲਾ, ਖਿੱਚ ਲਾ।
ਰੋਜਾ ਸਾਲਾ।
ਇਹ ਖਿੱਚ ਲਾ, ਖੈਂਚ ਮਾਰ, ਖੈਂਚ ਮਾਰ, ਖੈਂਚ ਮਾਰ। ਤੂੰ ਮੁੱਕੇਗਾ ਤਾਂ ਮਾਰਦਾ, ਖੈਂਚ ਮਾਰ।
ਲਿਆ ਹੁਣ ਮੈਂ
ਹਾਂ।
ਮਾਮਾ ਸਾਰੀ ਗੁੱਡੀ ਤੇ ਲੱਤ ਗਈ। ਰੋਜਾ ਰੋਜਾ ਫੇਰ ਰੋਜਾ ਫੇਰ ਸਾਲਾ।
ਹਾਏ ਹਾਏ, ਮੈਂ ਵਧਾਊਂਗਾ
ਆ ਪੰਨੀ ਲਾ ਲਾ ਆਪਣੀ ਨਿੱਕੀ ਜਿਹੀ ਪਿੱਛੇ।
ਛੱਡੀ ਉਹ ਛੱਡੀ ਮਾਮਾ, ਰੋਜਾ ਤਾਂ ਗੱਲ ਮਾੜੀ ਫਿਰ ਆਵੇ ਆਵੇ ਲੈ।
ਮੈਂ, ਵਧਾਊਂ ਮੈਂ ਵਧਾਉਣੀ ਮੰਮੀ।
ਉਹ ਮੰਮੀ ਗੁੱਜਲ ਪੈ ਨਹੀਂ।
ਉਹ ਕੰਧ ਤੇ ਬੜੀ ਛੇਤੀ ਚੜਦਾ ਈ ਇੱਕ ਸਾਲਾ ਬਾਂਦਰ ਜਿਹਾ।
ਓਏ ਆ ਗੁੱਜਲ ਪੈ ਨਹੀਂ।
ਆ ਦੇ ਲਾ ਵੀ।
ਤੈਨੂੰ ਡਾ ਕੇ ਦੇਣ ਲੱਗਾ ਆ।
ਅੱਜ ਦਾ ਵਲੌਗ ਗਾਇਸ ਇੰਨਾ thank vlog ਦੇਖ ਲਈ, ਰੱਬ ਰਾਖਾ।